Welcome ਸਾਰੇ ਭੈਣ ਭਰਾਵਾਂ ਦਾ ਮੇਰੇ ਇਸ Komal stitching channel ਮੇ ਸਾਰਿਆਂ ਦਾ ਸਵਾਗਤ ਹੈ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਨੂੰ ਦਿਖਾਵਾਂਗੀ ਕਿ ਮਫਲਰ ਕੈਪ ਵਾਲਾ ਕਿਸ ਤਰ੍ਹਾਂ ਬਣਾਈਦਾ ਹੈ। ਇਹ ਮੈਂ ਮਫਲਰ ਬਣਾਇਆ ਸੀ ਘਰੇ ਤੇ ਉੱਪਰ ਕੈਪ ਲਗਾਈ ਸੀ। ਕੈਪ ਲਗਾ ਕੇ ਮਫਲਰ ਬਣਾਇਆ ਹੈ ਤੇ ਇਹਦੇ ਲਈ ਆਪਾਂ ਕਿੰਨੇ ਕੁੰਡੇ ਪਾਉਣੇ ਹਨ, ਕਈ ਜਗ੍ਹਾ ਤੇ ਤਾਂ ਇਹਨਾਂ ਨੂੰ ਫੰਦੇ ਬੋਲਦੇ ਹੈ, ਵੀ ਕਿੰਨੇ ਫੰਦੇ ਪਾਉਣੇ ਹਨ ਤੇ ਕਿਸ ਤਰ੍ਹਾਂ ਇਸ ਨੂੰ ਬਣਾਇਆ ਹੈ ਤੇ ਕਿੰਨੀ ਇਸ ਦੀ ਲੰਬਾਈ ਰੱਖੀ ਹੈ। ਆ ਦੇਖੋ, ਇਸ ਤੁਹਾਨੂੰ ਮੈਂ ਸਾਰਾ ਤਿਆਰ ਕੀਤਾ ਹੋਇਆ ਦਿਖਾ ਰਹੀ ਹਾਂ। ਇਸ ਤਰ੍ਹਾਂ ਇਸ ਤੇ ਕੈਪ ਲੱਗ ਜਾਂਦੀ ਹੈ। ਆ ਦੇਖੋ, ਕੈਪ ਲਗਾਈ ਹੋਈ ਹੈ। ਇਹ ਉੱਪਰ ਬਾਰਡਰ ਰੱਖਿਆ ਹੋਇਆ ਇਹ ਇਸ ਤਰ੍ਹਾਂ ਇਹ ਫੋਲਡ ਹੋ ਜਾਂਦਾ, ਇਹ ਅੱਗੇ ਆ ਜਾਂਦਾ ਨਾ ਤਾਂ ਵਧੀਆ ਲੱਗਦਾ ਹੈ। ਮਫਲਰ ਆਪਾਂ ਨੂੰ ਜਿਹੜਾ ਬਣਾਉਂਦੇ ਆ ਨਾ, ਇਹ ਬਹੁਤ ਵਧੀਆ ਰਹਿੰਦਾ ਹੈ। ਆ ਦੇਖੋ, ਨੀਚੇ ਇਸ ਦੇ ਇਸ ਤਰ੍ਹਾਂ ਫੰਮਣ ਜਿਹੇ ਲਗਾਏ ਹਨ, ਇਹ ਵਧੀਆ ਲੱਗਦੇ ਆ ਲੱਗੇ ਹੋਏ। ਤੇ ਕਿਉਂਕਿ ਜਦੋਂ ਆਪਾਂ ਲੰਬਾ ਕੋਟ ਪਾ ਲੈਂਦੇ ਆ ਨਾ, ਜਦੋਂ ਆਪਾਂ ਲੰਬਾ ਕੋਟ ਪਾ ਲੈਂਦੇ ਆ, ਉਸ ਵਾਸਤੇ ਜਦੋਂ ਆਪਾਂ ਸ਼ਾਲ ਲੈਂਦੇ ਹਾਂ ਜਾਂ ਦੁਪੱਟਾ ਲੈ ਲੈਂਦੇ ਹਾਂ ਤਾਂ ਉਹ ਸਹੀ ਨਹੀਂ ਰਹਿੰਦਾ। ਜੋ ਕੋਟ ਲੰਬਾ ਹੁੰਦਾ, ਲੌਂਗ ਕੋਟ, ਉਹਦੇ ਨਾਲ ਮਫਲਰ ਵਧੀਆ ਰਹਿੰਦਾ ਹੈ ਇਹ ਮਫਲਰ, ਕਿਉਂਕਿ ਮਫਲਰ ਜ਼ਿਆਦਾ ਚੌੜਾ ਨਹੀਂ ਹੁੰਦਾ ਅਤੇ ਜ਼ਿਆਦਾ ਇਸ ਦੀ ਲੰਬਾਈ ਨਹੀਂ ਹੁੰਦੀ, ਇੰਨਾ ਹੀ ਹੁੰਦਾ ਹੈ। ਅਤੇ ਇੱਕ ਸਾਈਡ ਤਾਂ ਇਸ ਦੀ ਲੰਬੀ ਰੱਖਣੀ ਹੈ, ਇੱਕ ਸਾਈਡ ਇਸ ਦੀ ਇੰਨੀ ਰੱਖਣੀ ਆ ਘੱਟ। ਉਹ ਮੈਂ ਤੁਹਾਨੂੰ ਦਿਖਾ ਰਹੀ ਹਾਂ ਵੀ ਕਿੰਨੇ ਕੁੰਡੇ ਪਾਉਣੇ ਹਨ, ਕਿੰਨੇ ਜੋਟੇ ਪਾਉਣੇ ਆ ਅਤੇ ਕਿੱਥੋਂ ਕਿੰਨੇ ਵਧਾਉਣੇ ਹੈ, ਠੀਕ ਹੈ ਨਾ। ਇਹ ਆਪਾਂ ਇੱਧਰਲੀ ਸਾਈਡ ਤੋਂ ਸ਼ੁਰੂ ਕੀਤਾ ਸੀ ਬਣਾਉਣਾ। ਇਹ ਦੇਖੋ, ਆਹ ਜੋ ਚੀਜ਼ ਹੈ, ਇਸ ਵਾਸਤੇ 45 ਫੰਦੇ ਲੈਣੇ ਆ ਤੁਸੀਂ। ਆਹ ਵਾਲੀ ਸਾਈਡ ਤੋਂ 45 ਕੁੰਡੇ ਲੈ ਲੈਣੇ ਆ। 45 ਕੁੰਡੇ ਲੈ ਕੇ 6 ਜੋਟੇ ਇੱਧਰ ਰੱਖ ਲੈਣੇ ਆ ਬਾਰਡਰ ਬਣਾਉਣ ਵਾਸਤੇ, 6 ਜੋਟੇ ਹੀ ਇੱਧਰ ਰੱਖ ਲੈਣੇ ਆ ਬਾਰਡਰ ਬਣਾਉਣ ਵਾਸਤੇ। ਫਿਰ ਇਸ ਵਿੱਚ ਆਪਾਂ ਡਿਜ਼ਾਈਨ ਕੋਈ ਵੀ ਬਣਾ ਸਕਦੇ ਹਾਂ, ਪਰ ਮੈਂ ਤਾਂ ਆਹ ਡਿਜ਼ਾਈਨ ਬਣਾਇਆ ਹੈ। ਬਹੁਤ ਸੌਖਾ ਹੈ ਅਤੇ ਬਹੁਤ ਪੁਰਾਣਾ ਡਿਜ਼ਾਈਨ ਹੈ ਇਹ। ਤੁਸੀਂ ਕੋਈ ਵੀ ਡਿਜ਼ਾਈਨ ਬਣਾ ਸਕਦੇ ਹੋ। ਜਿਹੜੇ ਆਹ ਚੀਜ਼ਾਂ ਲਗਾਈਆਂ, ਇਹ ਆਪਾਂ ਜਦੋਂ ਸਾਰਾ ਕੰਪਲੀਟ ਹੋ ਜਾਂਦਾ ਨਾ, ਬਾਅਦ ਦੇ ਵਿੱਚ ਲਗਾਉਣੇ ਆ ਇਹ ਫੁੱਲ ਜੇ, ਇਹਨਾਂ ਨਾਲ ਵਧੀਆ ਲੱਗਦਾ, ਥੋੜ੍ਹਾ ਵਧੀਆ ਹੋਰ ਲੱਗਦਾ ਫਿਰ ਇਹ। ਆਹ ਦੇਖੋ, ਹੁਣ ਆਪਾਂ ਇਸ ਤਰ੍ਹਾਂ ਇਹ ਬੁਣਦੇ ਬੁਣਦੇ ਇੰਨੀ ਇਹਦੀ ਲੰਬਾਈ ਆਪਾਂ ਤੁਹਾਨੂੰ ਦਿਖਾ ਰਹੀ ਹਾਂ ਨਾਪ ਕੇ। ਦੇਖੋ, 18 ਇੰਚ ਰੱਖੀ ਹੈ। 18 ਇੰਚ ਇਸ ਤਰ੍ਹਾਂ ਸਿੱਧਾ ਸਿੱਧਾ ਹੀ ਪੱਟੀ ਬੁਣ ਲੈਣੀ ਹੈ। ਇਸ ਤਰ੍ਹਾਂ ਬੁਣਦੇ ਬੁਣਦੇ ਇਸ ਤਰ੍ਹਾਂ ਆ ਜਾਣਾ ਇੱਥੇ।
ਇੰਨਾ ਬੁਣ ਲੈਣਾ ਹੈ। ਬਾਅਦ ਵਿੱਚ ਆਪਾਂ ਜਦੋਂ ਇੰਨਾ ਬੁਣ ਲਿਆ, ਇੱਥੋਂ ਇੱਕ ਇੱਕ ਕੁੰਡਾ ਵਧਾਉਣਾ ਹੈ। ਦੇਖੋ, ਆਹ ਚੀਜ਼ ਆ ਜਿਹੜੀ, ਇਹ ਇੰਨੀ ਹੋ ਗਈ ਨਾ ਇੱਥੋਂ। ਦੇਖੋ, ਦਿਸ ਰਿਹਾ ਤੁਹਾਨੂੰ ਵੀਡੀਓ ਵਿੱਚ ਮੈਂ ਦਿਖਾ ਰਹੀ ਹਾਂ। ਆਹ ਜਗ੍ਹਾ ਤੋਂ ਇਧਰੋਂ ਤਾਂ ਪਲੇਨ ਹੀ ਰੱਖਣਾ ਹੈ ਉਨਾ ਹੀ, ਇਹ ਕੁੰਡੇ ਸਿਰਫ ਪੁੱਠੇ ਹੀ ਬੁਣਨੇ ਆ। ਇੱਕ ਇੱਕ ਕਰਕੇ ਇੱਥੋਂ ਆਪਾਂ ਵਧਾ ਲੈਣਾ ਹੈ। ਇੱਕ ਇੱਥੋਂ ਵਧਾਇਆ, ਇੱਕ ਇੱਥੋਂ ਵਧਾਇਆ, ਇੱਕ ਇੱਕ ਵਧਾਉਂਦੇ ਹੋਏ ਆਪਾਂ ਇਸ ਦੇ 35 ਕੁੰਡੇ ਕਰ ਲੈਣੇ ਆ। ਇਸ ਤਰ੍ਹਾਂ ਇੱਥੋਂ ਤੀਕਰ ਹੋ ਜਾਣਗੇ ਇਹ 35 ਕੁੰਡੇ, ਠੀਕ ਹੈ ਨਾ? ਜਦੋਂ ਇਹ ਇੱਥੋਂ ਤੀਕਰ ਹੋ ਗਏ 35 ਕੁੰਡੇ, ਜਿਹੜੀ ਆਹ ਚੀਜ਼ ਹੈ ਇਹਦੀ ਇੱਕ ਗਿੱਠ ਹੋ ਜਾਣੀ ਹੈ, ਜਾਣੀ ਦੀ 9 ਇੰਚ। ਫਿਰ ਇਸ ਤੋਂ ਬਾਅਦ ਇਸ ਨੂੰ ਘਟਾਉਣਾ ਹੈ। ਜਿਵੇਂ ਆਪਾਂ ਇੱਕ ਇੱਕ ਕੁੰਡਾ ਵਧਾਇਆ ਹੈ ਨਾ, ਉਸੇ ਤਰ੍ਹਾਂ ਹੀ ਇਸ ਦੀ ਫਿਰ ਕਟਾਈ ਪਾ ਦੇਣੀ ਹੈ। ਇੱਥੋਂ ਇੱਕ ਇੱਕ ਕਰਕੇ ਕੁੰਡਾ ਘਟਾਉਂਦੇ ਚਲੇ ਜਾਣਾ ਹੈ। ਇੱਕ ਇੱਕ ਕੁੰਡਾ ਘਟਾਉਂਦੇ ਹੋਏ ਫਿਰ ਆਪਾਂ ਉਸੇ ਜਗ੍ਹਾ ਤੇ ਆ ਜਾਣਾ ਹੈ। ਨਾਲੇ ਤਾਂ ਆਹ ਚੀਜ਼ ਇੱਥੋਂ ਇੰਨੀ ਕੰਪਲੀਟ ਹੋ ਜਾਏਗੀ ਬੁਣਦੇ ਬੁਣਦੇ, ਇੰਨਾ ਇਹ ਬਣ ਜਾਏਗਾ 10 ਇੰਚ। ਉਨੇ ਹੀ ਫੰਦੇ ਫਿਰ ਰਹਿ ਜਾਣੇ ਆ ਜਿੰਨੇ ਆਪਾਂ ਸ਼ੁਰੂ ਵਿੱਚ 45 ਲਗਾਏ ਸੀ। ਕਈ ਕੁੰਡੇ ਕਹਿ ਲੈਂਦੇ ਆ, ਕਈ ਜੋਟੇ ਕਹਿ ਦਿੰਦੇ ਆ, ਕਈ ਫੰਦੇ ਕਹਿ ਲੈਂਦੇ ਆ, ਲੇਕਿਨ ਇਹ 45 ਫੰਦੇ ਹੈ। ਇਸ ਤੋਂ ਅੱਗੇ ਫਿਰ ਆਪਾਂ ਇਸ ਨੂੰ ਇਸ ਤਰ੍ਹਾਂ ਸਿੱਧਾ ਹੀ ਬੁਣਦੇ ਜਾਣਾ ਹੈ। ਇਸ ਤਰ੍ਹਾਂ ਸਿੱਧਾ ਹੀ ਬੁਣਦੇ ਜਾਣਾ। ਇੱਧਰਲੀ ਸਾਈਡ ਬਾਰਡਰ ਆ ਜਾਣਾ ਇਸ ਦਾ, ਇੱਧਰਲੀ ਸਾਈਡ ਬਾਰਡਰ ਆ ਜਾਣਾ। ਵਿੱਚ ਆਪਾਂ ਕੋਈ ਵੀ ਡਿਜ਼ਾਈਨ ਪਾ ਸਕਦੇ ਹਾਂ, ਲੇਕਿਨ ਮੈਂ ਇਹ ਲਸਰਾਂ ਵਾਲਾ ਡਿਜ਼ਾਈਨ ਪਾਇਆ ਹੈ। ਦੇਖੋ, ਦਿਸ ਰਿਹਾ ਨਾ ਤੁਹਾਨੂੰ? ਇਸ ਤਰ੍ਹਾਂ ਡਿਜ਼ਾਈਨ ਪਾਇਆ ਹੈ। ਇੱਥੋਂ ਫਿਰ ਆਪਾਂ ਇਹ ਜ਼ਿਆਦਾ ਲੰਬਾ ਬੁਣਨਾ ਹੈ, ਕਿਉਂਕਿ ਆਪਾਂ ਜਦੋਂ ਪਿੱਛੋਂ ਸੱਟ ਕੇ ਅੱਗੇ ਆ ਜਾਂਦਾ ਇਹ ਗਲੇ ਉੱਪਰ ਦੀ, ਇਸ ਦੀ ਲੰਬਾਈ ਵੱਧ ਰੱਖਣੀ ਹੈ। ਇਸ ਦੀ ਲੰਬਾਈ ਤੁਹਾਨੂੰ ਦੱਸਿਆ ਸੀ ਆਪਾਂ 18 ਇੰਚ ਰੱਖੀ ਹੈ। 18 ਇੰਚ ਲੰਬਾਈ ਰੱਖ ਕੇ ਫਿਰ ਆਪਾਂ ਪਿਛਲੀ ਸਾਈਡ ਇਹ ਕੈਪ ਦੀ ਬਣਾਉਣੀ ਹੈ। ਜੋ ਆਪਾਂ ਕੁੰਡੇ ਵਧਾਏ ਹੈ ਨਾ, ਇਹ ਬੈਕ ਸਾਈਡ ਹੈ ਕੈਪ ਦੀ। ਇਸ ਤੋਂ ਅੱਗੇ ਫਿਰ ਆਪਾਂ ਉਸ ਤਰ੍ਹਾਂ ਹੀ ਬੁਣਦੇ ਜਾਣਾ, ਠੀਕ ਹੈ ਨਾ? ਇਹ ਤੁਹਾਨੂੰ ਮੈਂ ਲੰਬਾਈ ਦਿਖਾ ਦਿੰਨੀ ਹੈ ਨਾਪ ਕੇ ਵੀ ਇਹ ਕਿੰਨੀ ਲੰਬਾਈ ਹੈ। ਦੇਖੋ, ਇੱਥੋਂ ਆਪਾਂ ਲੰਬਾਈ ਨਾਪ ਲੈਣੀ ਹੈ ਇਸ ਦੀ। ਇਹ ਆਪਾਂ ਲੰਬਾਈ ਰੱਖਣੀ ਹੈ, ਇਹ ਲੰਬੀ ਜ਼ਿਆਦਾ ਹੀ ਰੱਖਣਾ ਹੈ। ਤੁਸੀਂ ਆਪਣੇ ਕੱਦ ਦੇ ਹਿਸਾਬ ਨਾਲ ਘੱਟ ਵੀ ਰੱਖ ਸਕਦੇ ਹੋ, ਕਿਉਂਕਿ ਕਈਆਂ ਦੀ ਲੰਬਾਈ ਜ਼ਿਆਦਾ ਹੁੰਦੀ ਹੈ, ਕਈ ਦੀ ਘੱਟ ਹੁੰਦੀ ਹੈ। ਇਸ ਤਰ੍ਹਾਂ ਤੁਸੀਂ ਆਪਣੇ ਹਿਸਾਬ ਨਾਲ ਵੀ ਰੱਖ ਸਕਦੇ ਹੋ, ਪਰ ਮੈਂ ਇਹ ਰੱਖਿਆ ਹੈ 39 ਇੰਚ ਦਾ 1 ਮੀਟਰ ਹੋ ਜਾਂਦਾ। 1 ਮੀਟਰ ਅੱਗੇ ਆਪਾਂ ਫਿਰ ਲਾ ਲੈਣੀ ਇੰਚੀ ਟੇਪ ਤੇ 9 ਇੰਚ। ਆਹ ਦੇਖੋ, ਇੱਥੋਂ ਤੱਕ 9 ਇੰਚ, 39 ਇੰਚ, ਅੱਗੇ 9 ਇੰਚ, 1 ਮੀਟਰ ਤੇ 9 ਇੰਚ ਰੱਖਿਆ ਹੋਇਆ, ਠੀਕ ਹੈ ਨਾ? ਇਹ ਇਸ ਤਰ੍ਹਾਂ ਹੀ ਐ ਬੁਣਦੇ ਜਾਣਾ, ਇਸ ਤਰ੍ਹਾਂ ਲੰਬਾ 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 ਇਸ ਤਰ੍ਹਾਂ ਬਣਾਉਂਦੇ ਜਾਣਾ।
ਇਸ ਤਰ੍ਹਾਂ ਬਣਾ ਕੇ ਇੱਥੇ ਆ ਕੇ ਇਸ ਨੂੰ ਬੰਦ ਕਰ ਦੇਣਾ ਹੈ। ਪੁੱਠੇ ਕੁੰਡੇ ਫਿਰ ਪਾ ਦੇਣੇ ਹੈ ਬੰਦ ਕਰਨ ਵਾਸਤੇ। ਤੇ ਆਹ ਬਾਅਦ ਵਿੱਚ ਫਲਾਵਰ ਇਹ ਬਾਅਦ ਵਿੱਚ ਲਗਾ ਦੇਣੇ ਆ। ਇਹ ਵੀ ਧਾਗਿਆਂ ਦੇ ਹੀ ਬਸ ਲਗਾ ਤੇ, ਪੱਛਮ ਦੇ ਹੀ ਬਣਾ ਕੇ ਇਸ ਤਰ੍ਹਾਂ ਗੰਢ ਲਾ ਕੇ ਬਣਾ ਦਿੱਤਾ ਹੈ। ਜਦੋਂ ਇਹ ਕੰਪਲੀਟ ਹੋ ਗਿਆ, ਠੀਕ ਹੈ ਨਾ, ਫਿਰ ਆਪਾਂ ਜਿੱਥੋਂ ਆਪਾਂ ਵਧਾਈ ਪਾਈ ਸੀ, ਇੱਥੋਂ ਆਪਾਂ ਇਸ ਦੇ ਕੁੰਡੇ ਵਧਾਏ ਸੀ ਨਾ, ਉੱਥੋਂ ਹੀ ਇਹ ਕੁੰਡੇ ਫਿਰ ਦੁਬਾਰਾ ਚੁੱਕ ਲੈਣੇ ਆ, ਕਿਉਂਕਿ ਆਪਾਂ ਕੈਪ ਬਣਾਉਣੀ ਆ ਅੱਗੇ। ਆਹ ਤਾਂ ਬੈਕ ਸਾਈਡ ਬਣ ਗਈ, ਉਹ ਤਾਂ ਆਪਾਂ ਪੁੱਠੇ ਹੀ ਰੱਖ ਦੇਣੇ ਆ। ਮੂਹਰੇ ਆਪਾਂ ਉਹੀ ਡਿਜ਼ਾਈਨ ਪਾ ਦੇਣਾ ਜੋ ਆਪਾਂ ਮਫਲਰ ਦੇ ਵਿੱਚ ਇੱਧਰ ਪਾਇਆ ਹੋਇਆ। ਦੇਖੋ, ਇੱਧਰ ਪਾਇਆ ਹੋਇਆ ਨਾ ਡਿਜ਼ਾਈਨ, ਉਹ ਵਾਲਾ ਹੀ ਡਿਜ਼ਾਈਨ। ਇੱਥੋਂ ਆਪਾਂ ਫੰਦੇ ਚੱਕ ਲੈਣੇ ਆ, ਜੇ 35 ਵਧਾਏ ਸੀ, 35 ਫੰਦੇ ਹੀ ਚੱਕ ਲੈਣੇ ਆ। ਚੱਕ ਕੇ ਆਪਾਂ ਫੰਦੇ ਇੱਥੋਂ ਬੁਣਨਾ ਸ਼ੁਰੂ ਕਰ ਦੇਣਾ ਇਸ ਨੂੰ। ਇਸ ਤਰ੍ਹਾਂ ਬੁਣ ਕੇ ਇਸ ਨੂੰ ਇਸ ਦੇ ਨਾਲ ਅਟੈਚ ਕਰ ਦੇਣਾ ਹੈ। ਆਹ ਵਾਲੀ ਜਗ੍ਹਾ ਤੇ ਸਿਲਾਈ ਲਗਾ ਦੇਣੀ ਹੈ। ਇੰਨਾ ਨਾਪ ਲੈਣਾ ਇਹ। ਇਸ ਦੇ ਅੱਗੇ ਮੈਂਨੇ ਇੰਨਾ ਬਾਰਡਰ ਬਣਾਇਆ ਹੈ, ਕਿਉਂਕਿ ਇਹ ਬਾਰਡਰ ਇਹ ਜ਼ਿਆਦਾ ਚੌੜਾ ਤਾਂ ਰੱਖਿਆ, ਬਾਅਦ ਵਿੱਚ ਇਸ ਤਰ੍ਹਾਂ ਹੀ ਫੋਲਡ ਆ ਜਾਂਦਾ, ਇਹ ਕੈਪ ਦੇ ਅੱਗੇ ਆ ਜਾਂਦਾ ਹੈ, ਇਹ ਵਧੀਆ ਲੱਗਦਾ। ਫਿਰ ਉਹੀ ਡਿਜ਼ਾਈਨ ਆ ਦੇਖੋ ਇੱਧਰ ਪਾਤਾ ਕੈਪ ਦੇ ਅੱਗੇ, ਜੋ ਮਫਲਰ ਵਿੱਚ ਪਾਇਆ ਸੀ। ਇਸ ਤਰ੍ਹਾਂ ਇਸ ਨੂੰ ਫਿਰ ਅਟੈਚ ਕਰ ਦੇਣਾ ਇਹਦੇ ਨਾਲ ਉਸ ਤਰ੍ਹਾਂ ਬੁਣ ਕੇ। ਜਦੋਂ ਆਪਾਂ ਬੱਚਿਆਂ ਦੀਆਂ ਨਹੀਂ ਕੈਪ ਬਣਾਉਂਦੇ ਹੁੰਦੇ, ਜਿਵੇਂ ਆਪਾਂ ਉਹਨਾਂ ਦੀ ਕਢਾਈ ਪਾਉਂਦੇ ਹਾਂ, ਉਸੇ ਤਰ੍ਹਾਂ ਇੱਥੋਂ ਇਸ ਨੂੰ ਬੰਦ ਕਰਨਾ ਹੈ। ਇਹ ਪੁੱਠੇ ਹੀ ਕੁੰਡੇ ਪਾਏ ਹਨ, ਪੁੱਠੀਆਂ ਸਲਾਈਆਂ ਹੀ ਚੜ੍ਹਾ ਦੇਣੀਆਂ। ਪੰਜ ਜਗ੍ਹਾ ਤੋਂ ਇਹ ਘਟਾ ਲੈਣੇ ਆ, ਪੰਜ ਜਗ੍ਹਾ ਤੋਂ ਘਟਾ ਕੇ ਇੱਥੇ ਬੰਦ ਕਰ ਦੇਣਾ ਇਹ, ਠੀਕ ਹੈ ਨਾ। ਇਹ ਆਪਣਾ ਕੈਪ ਵਾਲਾ ਮਫਲਰ ਤਿਆਰ ਹੋ ਗਿਆ ਹੈ ਤੇ ਤੁਸੀਂ ਵੀ ਘਰ ਬਣਾ ਕੇ ਦੇਖਣਾ ਵੀ ਤੁਹਾਨੂੰ ਇਹ ਕਿਸ ਤਰ੍ਹਾਂ ਦਾ ਲੱਗਿਆ ਤੇ ਮੈਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਇੱਕ ਵਧੀਆ ਜਿਹਾ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਇਹ ਮਫਲਰ ਕਿਸ ਤਰ੍ਹਾਂ ਲੱਗਿਆ। ਜੇ ਤੁਹਾਨੂੰ ਮਫਲਰ ਬਣਿਆ ਵਧੀਆ ਲੱਗਿਆ ਤਾਂ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ ਹੋਰ ਵੀਡੀਓ, ਜੋ ਵੀ ਆਪਾਂ ਘਰ ਦੇ ਵਿੱਚ ਤਿਆਰ ਕਰਾਂਗੇ ਉਸ ਤਰ੍ਹਾਂ ਦੀ ਵੀਡੀਓ ਫਿਰ ਲੈ ਕੇ ਆਵਾਂਗੇ। ਤੇ ਤੁਸੀਂ ਜ਼ਰੂਰ ਇਹ ਬਣਾ ਕੇ ਦੇਖਣਾ, ਕਿਉਂਕਿ ਸਰਦੀਆਂ ਦੇ ਵਿੱਚ ਇਹ ਵਧੀਆ ਰਹਿੰਦਾ ਹੈ ਬਣਾਇਆ ਹੋਵੇ ਤੇ ਆਪਾਂ ਲੈ ਲੈਂਦੇ ਹਾਂ। ਬਾਹਰ ਅੰਦਰ ਜਾਣਾ ਹੈ ਤਾਂ ਸ਼ਾਲ ਸਹੀ ਨਹੀਂ ਰਹਿੰਦਾ ਤੇ ਮਫਲਰ ਵਧੀਆ ਰਹਿੰਦਾ ਹੈ। ਤੇ ਇਸ ਤਰ੍ਹਾਂ ਇਹ ਮਫਲਰ ਆਪਣਾ ਤਿਆਰ ਹੋ ਗਿਆ ਹੈ। ਦੇਖੋ, ਇਸ ਤਰ੍ਹਾਂ ਇਸ ਦੀ ਕੈਪ ਹੈ, ਇਹ ਇਸ ਤਰ੍ਹਾਂ ਇਹ ਤਿਆਰ ਹੋ ਗਿਆ। ਚਲੋ ਠੀਕ ਹੈ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤਦ ਤੱਕ ਆਪਣਾ ਸਾਰੇ ਭੈਣ ਭਰਾ ਧਿਆਨ ਰੱਖਣਾ, ਠੰਡ ਬਹੁਤ ਹੈ। ਅੱਜ ਮੀਂਹ ਵੀ ਬਹੁਤ ਜ਼ਿਆਦਾ ਆ ਗਿਆ, ਸਾਰੀ ਜਗ੍ਹਾ ਤੇ ਮੀਂਹ ਪੈ ਰਿਹਾ ਅੱਜ। ਠੰਡ ਜ਼ਿਆਦਾ ਫਿਰ ਹੋ ਗਈ ਹੈ ਦੁਬਾਰਾ ਤੋਂ। ਪਹਿਲਾਂ ਤਾਂ ਧੁੱਪਾਂ ਲੱਗਣ ਲੱਗ ਗਈਆਂ ਸੀ, ਇਹ ਲੱਗਦਾ ਸੀ ਵੀ ਸਰਦੀ ਚਲੀ ਗਈ, ਪਰ ਅੱਜ ਤੋਂ ਠੰਡ ਦੁਬਾਰਾ ਹੋ ਗਈ ਹੈ। ਤੁਸੀਂ ਵੀ ਮਫਲਰ ਬਣਾਓ, ਅੱਗੇ ਵੀ ਸਰਦੀਆਂ ਵਿੱਚ ਤੁਹਾਨੂੰ ਇਹ ਕੰਮ ਆਵੇਗਾ।